ਲੇਕਿਨ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਰਸਤਾ ਕਿਸਾਨਾਂ ਨੇ ਨਹੀਂ ਰੋਕਿਆ ਸੀ। ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ ਚਲੀ ਜਾਂਦੀ ਹੈ ਤੇ ਇਹਦਾ ਮਤਲਬ ਮਨਸ਼ਾ ਹਰਿਆਣਾ ਗਵਰਨਮੈਂਟ ਦੀ ਕਲੀਅਰ ਹੋ ਗਈ ਔਰ ਕੇਂਦਰ ਦੀ ਮਨਸ਼ਾ ਕਲੀਅਰ ਹੋ ਗਈ। ਔਰ ਉਹ ਜਦੋਂ ਮਨਸ਼ਾ ਕਲੀਅਰ ਹੋ ਗਈ ਤਾਂ ਮਤਲਬ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਰਸਤੇ ਸਰਕਾਰ ਨੇ ਰੋਕੇ ਆ, ਕਿਸਾਨਾਂ ਨੇ ਨਹੀਂ ਰੋਕੇ। ਆਪੋਜੀਸ਼ਨ ਹੁਣ ਕੇਵਲ ਗੱਲਾਂ ਤੱਕ ਸੀਮਿਤ ਨਾ ਰਹੇ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਪ੍ਰਾਈਵੇਟ ਮੈਂਬਰ ਬਿੱਲ ਲਿਆ ਕੇ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਿਵਾਉਣ ਦੀ ਗੱਲ ਕਰੇ, ਕਿਸਾਨਾਂ ਦੀ ਕਰਜ਼ ਮੁਕਤੀ ਦੀ ਗੱਲ ਕਰੇ, ਕਿਸਾਨਾਂ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦਿਵਾਉਣ ਦੀ ਗੱਲ ਕਰੇ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਮੌਜੂਦ ਨੇ। ਅੱਗੇ ਦੀ ਕੀ ਰਣਨੀਤੀ ਹੋਏਗੀ, ਉਹਦੇ ਬਾਰੇ ਜਾਣਕਾਰੀ ਲੈਣ। ਡੱਲੇਵਾਲ ਸਾਹਿਬ, ਹਾਲਾਂਕਿ ਪ੍ਰੈਸ ਕਾਨਫਰੰਸ ਤੁਸੀਂ ਜਾਣਕਾਰੀ ਦਿੱਤੀ, ਲੇਕਿਨ ਜਿਸ ਤਰੀਕੇ ਹੁਣ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਹਰਿਆਣਾ ਸਰਕਾਰ ਦੇ ਵੱਲੋਂ, ਕੀ ਸਟ੍ਰੈਟਜੀ ਰਹੇਗੀ?
ਦੇਖੋ, ਸਾਡੀ ਤਾਂ ਮੈਨੂੰ ਲੱਗਦਾ ਅਸੀਂ ਤਾਂ ਸੁਪਰੀਮ ਕੋਰਟ ਸਾਡੇ ਪੂਰੇ ਦੇਸ਼ ਦੀ ਹੈ, ਸਾਰੇ ਲੋਕਾਂ ਦੀ ਹੈ, ਸਾਡੇ ਅਧਿਕਾਰਾਂ ਦੀ ਰਾਖੀ ਕਰੂਗੀ। ਨਹੀਂ ਤਾਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਨਹੀਂ ਖੋਲਣਗੇ ਤਾਂ ਸਾਨੂੰ ਬੈਠਣਾ ਪਏਗਾ ਮਜਬੂਰੀ ਬਸ ਇੱਥੇ। ਹਰਿਆਣਾ ਗਵਰਨਮੈਂਟ ਜਿਹੜੀ ਬਾਰ-ਬਾਰ ਇਹ ਕਹਿੰਦੀ ਹੈ ਨਾ law and order, law and order, ਉਹਨਾਂ ਨੂੰ ਅੱਜ ਲਾਅ ਦਾ ਧਿਆਨ ਰੱਖਣਾ ਚਾਹੀਦਾ ਹੈ, ਆਰਡਰ ਦਾ ਧਿਆਨ ਰੱਖਣਾ ਚਾਹੀਦਾ ਹੈ। ਹਰਿਆਣਾ ਗਵਰਨਮੈਂਟ ਨੂੰ ਹਾਈ ਕੋਰਟ ਨੇ ਇੱਕ ਆਰਡਰ ਕੀਤਾ ਹੈ, ਉਹਨੂੰ ਧਿਆਨ 'ਚ ਲੈਣਾ ਚਾਹੀਦਾ ਹੈ ਔਰ ਰਸਤੇ ਖੋਲ੍ਹਣੇ ਚਾਹੀਦੇ ਹੈ।
ਹੁਣ ਜਿਸ ਤਰੀਕੇ ਸੁਪਰੀਮ ਕੋਰਟ ਦਾ ਰੁਖ ਹੈ ਔਰ 22 ਤਰੀਕ ਤੱਕ ਸੁਣਵਾਈ ਹੈ, 22 ਤਰੀਕ ਤੱਕ ਫਿਰ ਕਿਸਾਨ ਦਾ ਕੀ ਸੋਚ ਰਹੇ ਹੋ ਤੁਸੀਂ?
ਦੇਖੋ, ਸੁਣਵਾਈਆਂ ਹੁੰਦੀਆਂ ਰਹਿਣਗੀਆਂ। ਅਸੀਂ ਇੱਥੇ ਬੈਠੇ ਹਾਂ, ਅਸੀਂ ਪਹਿਲਾਂ ਵੀ ਤਾਂ ਇੱਥੇ ਬੈਠੇ ਸੀ, ਲੇਕਿਨ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਰਸਤਾ ਕਿਸਾਨਾਂ ਨੇ ਨਹੀਂ ਰੋਕਿਆ ਸੀ, ਇਹ ਰਸਤਾ ਹਰਿਆਣਾ ਗਵਰਨਮੈਂਟ ਨੇ ਰੋਕਿਆ। ਹਾਈ ਕੋਰਟ ਨੇ ਹਰਿਆਣਾ ਗਵਰਨਮੈਂਟ ਨੂੰ ਆਦੇਸ਼ ਦਿੱਤੇ। ਹਰਿਆਣਾ ਗਵਰਨਮੈਂਟ ਨੂੰ ਆਦੇਸ਼ ਦੇਣ ਤੋਂ ਬਾਅਦ ਵੀ ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ ਚਲੀ ਜਾਂਦੀ ਹੈ ਤੇ ਇਹਦਾ ਮਤਲਬ ਮਨਸ਼ਾ ਹਰਿਆਣਾ ਗਵਰਨਮੈਂਟ ਦੀ ਕਲੀਅਰ ਹੋ ਗਈ ਔਰ ਕੇਂਦਰ ਦੀ ਮਨਸ਼ਾ ਕਲੀਅਰ ਹੋ ਗਈ। ਔਰ ਉਹ ਜਦੋਂ ਮਨਸ਼ਾ ਕਲੀਅਰ ਹੋ ਗਈ ਤਾਂ ਮਤਲਬ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਰਸਤੇ ਸਰਕਾਰ ਨੇ ਰੋਕੇ ਆ, ਕਿਸਾਨਾਂ ਨੇ ਨਹੀਂ ਰੋਕੇ। ਲੋਕਾਂ ਨੂੰ ਤਕੜੇ ਹੋ ਕੇ ਦਬਾਅ ਸਰਕਾਰ ਤੇ ਬਣਾਉਣਾ ਚਾਹੀਦਾ ਹੈ।
SP ਦੇ ਘਿਰਾਓ ਵਾਸਤੇ ਜਿਹੜੀ ਪ੍ਰੀ ਕਾਲ ਦਿੱਤੀ ਗਈ ਸੀ, ਹੁਣ ਅੰਬਾਲਾ ਦੇ ਵਿੱਚ ਧਾਰਾ 144 ਹੈ, ਉਸ ਤੋਂ ਬਾਅਦ ਕੀ ਦੁਬਾਰਾ ਹੁਣ ਤੁਸੀਂ ਪ੍ਰੋਗਰਾਮ ਰੀਕਾਲ ਦਵੋਗੇ ਜਾਂ ਫਿਰ ਉਸੇ?
ਨਹੀਂ, ਦੇਖੋ, ਸਾਡਾ ਪ੍ਰੋਗਰਾਮ ਦਿੱਤਾ ਹੋਇਆ ਹੈ। ਜੇ ਉਹ ਧਾਰਾ 44 ਲਾਉਂਦੇ ਨੇ, ਜੋ ਕਰਦੇ ਨੇ, ਇਹ ਉਹਨਾਂ ਦਾ ਕੰਮ ਹੈ। ਸਾਡੀ ਮੰਗ ਹੈ ਕਿ ਸਾਡੇ ਨੌਜਵਾਨ ਨੂੰ ਰਿਹਾ ਕੀਤਾ ਜਾਏ, ਸਰਕਾਰ ਉਹਨਾਂ ਨੂੰ ਰਿਹਾ ਕਰੇ। ਸਾਡੀ ਅਪੀਲ ਹੈ ਇਸ ਗੱਲ ਦੀ ਜੀ।
ਲੇਕਿਨ ਔਰ ਐਨਡੀਏ ਦੇ ਵਿੱਚ ਜਿਹੜੇ ਹੋਰ ਵਿਰੋਧੀ ਦਲ ਵੀ ਮੌਜੂਦ ਨੇ ਨਾਲ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਨਾਨ ਬੀਜੇਪੀ ਐਮਪੀਜ਼ ਨੇ, ਤੁਸੀਂ ਉਹਨਾਂ ਨੂੰ ਮੈਮੋਰੈਂਡਮ ਦਵੋਗੇ। ਸੋ ਕੀ ਕਿਸੇ ਤਰ੍ਹਾਂ ਦਾ ਜਿਹੜਾ ਸਮਾਂ ਹੈ ਤਮਾਮ ਐਮਪੀਜ਼ ਦੇ ਵੱਲੋਂ ਲਿਆ ਗਿਆ ਜਾਂ ਫਿਰ ਹਾਲੇ ਸਿਰਫ ਪੱਤਰ ਲਿਖੇ ਗਏ?
ਨਹੀਂ, ਮੇਰਾ ਖਿਆਲ ਹੈ ਬਹੁਤ ਸਾਰੇ ਐਮਪੀ ਸਾਹਿਬਾਨਾਂ ਨੂੰ ਮੰਗ ਪੱਤਰ ਚਲਿਆ ਗਿਆ। ਹੁਣ ਸਾਡਾ ਪ੍ਰੋਗਰਾਮ ਹੈ ਕਿ ਵਿਰੋਧੀ ਧਿਰਾਂ ਜਾਂ ਜਿਹੜੇ ਮਤਲਬ ਐਨਡੀਏ ਦੇ ਦੂਸਰੇ ਨੇ, ਉਹਨਾਂ ਨੂੰ ਅਸੀਂ ਦੁਬਾਰਾ ਫੇਰ ਮਤਲਬ ਕੋਸ਼ਿਸ਼ ਦੇ ਵਿੱਚ ਆ ਕਿ ਅਸੀਂ 22 ਤਰੀਕ ਨੂੰ ਸਾਡੀ ਕਨਵੈਨਸ਼ਨ ਹੋਣ ਜਾ ਰਹੀ ਹੈ ਦਿੱਲੀ ਦੇ ਵਿੱਚ। ਉਸ ਕਨਵੈਨਸ਼ਨ ਤੋਂ ਪਹਿਲਾਂ ਅਸੀਂ ਮੰਗ ਕੀਤੀ ਹੈ, ਇਹ ਪੰਜਾਬ ਦੇ ਜਿਹੜੇ ਇਹਨਾਂ ਦੇ ਪ੍ਰੈਜ਼ੀਡੈਂਟ ਨੇ ਔਰ ਪੰਜਾਬ ਵਿਚਲਾ ਜਿਹੜਾ ਇੰਡੀਆ ਗਠਬੰਧਨ ਹੈ, ਉਹਨਾਂ ਨੂੰ ਅਸੀਂ ਕਿਹਾ ਹੈ ਕਿ ਸਾਨੂੰ ਟਾਈਮ ਲੈ ਕੇ ਦਿਓ ਆਪੋਜੀਸ਼ਨ ਲੀਡਰ ਤੋਂ, ਅਸੀਂ ਉੱਥੇ ਆਪਦੀ ਮਤਲਬ ਗੱਲ ਰੱਖੀਏ, ਕਿਉਂਕਿ ਸਾਡੀ ਮੰਗ ਹੈ ਕਿ ਆਪੋਜੀਸ਼ਨ ਹੁਣ ਕੇਵਲ ਗੱਲਾਂ ਤੱਕ ਸੀਮਿਤ ਨਾ ਰਹੇ। ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਪ੍ਰਾਈਵੇਟ ਮੈਂਬਰ ਬਿੱਲ ਲਿਆ ਕੇ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਿਵਾਉਣ ਦੀ ਗੱਲ ਕਰੇ, ਕਿਸਾਨਾਂ ਦੀ ਕਰਜ਼ ਮੁਕਤੀ ਦੀ ਗੱਲ ਕਰੇ, ਕਿਸਾਨਾਂ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦਿਵਾਉਣ ਦੀ ਗੱਲ ਕਰੇ। ਔਰ ਉਹ ਅਸੀਂ ਉਹਨਾਂ ਦੇ ਮਤਲਬ ਧਿਆਨ ਦੇ ਵਿੱਚ ਹੋਰ ਸਟਰੋਂਗਲੀ ਲਿਆਉਣਾ ਚਾਹੁੰਦੇ ਹਾਂ ਤਾਂ ਕਿ ਆਏ ਸੈਸ਼ਨ ਦੇ ਵਿੱਚ ਸਾਡੀ ਗੱਲ ਉੱਥੇ ਆ ਜਾਏ।
17 ਔਰ 18 ਤਰੀਕ ਦਾ ਜਿਹੜਾ ਇੱਕ ਸਮਾਂ ਮਿੱਥਿਆ ਗਿਆ, ਉਹ ਕੀ ਸਥਾਨ ਹੈ ਤੇ ਕੀ ਸਮਾਂ ਹੈ ਤੇ ਕੀ ਪ੍ਰੋਗਰਾਮ?
ਦੇਖੋ, ਪ੍ਰੋਗਰਾਮ ਸਾਡਾ ਮਤਲਬ ਅੰਬਾਲਾ ਦਾਣਾ ਮੰਡੀ 'ਚ ਹੈ। ਅੰਬਾਲਾ ਦਾਣਾ ਮੰਡੀ 'ਚੋਂ ਅਸੀਂ ਇਕੱਠੇ ਹੋ ਕੇ ਪ੍ਰੋਗਰਾਮ ਹੈ ਕਿ ਅਸੀਂ SP ਦਫ਼ਤਰ ਵੱਲ ਜਾਵਾਂਗੇ।
ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ, ਕਿਸਾਨ ਆਗੂ। ਸੋ 17 ਅਤੇ 18 ਤਰੀਕ ਨੂੰ ਜੋ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ, ਹਾਲਾਂਕਿ ਉਹ ਜਿਉਂ ਦੀ ਤਿਉਂ ਹੈ, ਹਾਲਾਂਕਿ ਬੇਸ਼ੱਕ ਅੰਬਾਲਾ ਦੇ ਵਿੱਚ ਧਾਰਾ 144 ਲਗਾਈ ਗਈ। ਵੀਡੀਓ ਜਰਨਲਿਸਟ ਗੁਰੀ ਦੇ ਨਾਲ ਪ੍ਰਿਯੰਕਾ ਮੀਨੂ, Daily Post Punjab Haryana Himachal, Chandigarh.